ਕੀ ਗੱਲ ਦੱਸਰ ਜੀ ਸਰ ਹਾਂ ਇਹਦੋਂ ਕਰ ਰਹੇ ਹਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਮਾਨਯੋਗ ਸੀਮ ਸਿੰਘ ਸਾਹਿਬ ਦਾ ਜਿਹੜਾ ਯੁੱਧ ਜਿਹੜਾ ਹੈਗਾ ਨਸ਼ਾਫਰੋ ਤੇ ਇੱਕ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਸੱਜੰਗੀ ਪੱਧਰ ਤੇ ਚਲਾ ਰਹੇ ਹਾਂ ਲੋਕਾਂ ਦੇ ਸਹਿਯੋਗ ਨਾਲ ਉਸ ਦੇ ਵਿੱਚ ਗੈਂਗਸਟਰਾਂ ਦੇ ਜਿਹੜੇ ਅਸੀਂ ਗੈਂਗਸਟਰਾਂ ਦੇ ਵਾਰ ਦੇ ਵਿੱਚ ਇੱਕ ਅੰਮ੍ਰਿਤਸਰ ਰੂਲਰ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਅੱਜ ਜਿਹੜਾ ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਜਿਹੜਾ ਦਿਨ ਦਿਹਾੜੇ ਮੋਡਲ ਟਾਊਨ ਦੇ ਵਿੱਚ ਲੱਕੀ ਅਪਰਾਇਜ਼ ਦਾ ਕਤਲ ਕੀਤਾ ਗਿਆ ਸੀਗਾ ਉਹਦੇ ਵਿੱਚੋਂ ਇੱਕ ਸ਼ੂਟਰ ਜਿਹੜਾ ਇੱਕ ਉਹਨਾਂ ਦਾ ਕਿਊਜ਼ਡ ਹੈਗਾ ਉਸ ਨੂੰ ਅੱਜ ਅੰਮ੍ਰਿਤਸਰ ਰੂਲਰ ਪੁਲਿਸ ਨੇ ਆਫਟਰ ਰੀਫ ਐਕਸਚੇਂਜ ਆਫ ਫਾਇਰ ਗ੍ਰਫਤਾਰ ਕੀਤਾ ਹੈਗਾ ਜਿਸ ਦੀ ਪਛਾਣ ਸ਼ਮਿੰਦਰ ਸਿੰਘ ਦੇ ਵਜੋਂ ਹੋਈ ਹੈਗੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸਹਿਲ ਮੀਰ ਜੀ ਦੀ ਜਦੋਂ ਹੀ ਉਹਨਾਂ ਨੂੰ ਇਹ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜਾ ਲਕੀ ਅਬਰਾਏ ਦੇ ਕਤਲ ਦੇ ਵਿੱਚ ਜਿਹੜਾ ਵਾਂਚਿਤ ਇੱਕ ਅਕਿਊਜ਼ਡ ਹੈਗਾ ਉਸ ਦੀ ਕੋਈ ਹਰਕਤ ਘਰਿੰਡਾ ਥਾਣੇ ਦੇ ਵਿੱਚ ਖਾਸਾਵੇ ਏਰੀਆ ਦੇ ਵਿੱਚ ਆਰੀ ਹੈਗੀ ਹੈ ਇਮੀਡੀਏਟਲੀ ਬਿਨਾ ਕਿਸੇ ਸਮੇਂ ਗਵਾਏ ਸੇਲ ਮੀਰ ਜੀ ਨੇ ਅ ਛੇੜੀ ਅਦਿੱਤਿਆ ਬਾਰੇ ਐਸਪੀ ਡੀ ਯਾਦਵਿੰਦਰ ਡੀਐਸਪੀ ਹਟਾਰੀ ਅਤੇ ਐਸਐਚਓ ਅਮਨ ਜੀ ਪਾਟੀਆਂ ਦਾ ਗਠਨ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਨਾਤਾਬੰਦੀ ਅਤੇ ਐਂਬੁਸ਼ ਲਾਇਏ ਜਿਸ ਦੇ ਵਿੱਚ ਸਾਨੂੰ ਕੋਲੇ ਇੱਕ ਭਰੋਸੇਯੋਗ ਜਿਹੜੀ ਸਾਡੇ ਇਤਲਾਹ ਸੀਗੀ ਹਿਊਮਨ ਇੰਟੈਲੀਜੈਂਸ ਸੀਗੀ ਟੈਕਨੀਕਲ ਇੰਟੈਲੀਜੈਂਸ ਵੀ ਸੀਗੀ ਜਦੋਂ ਅਸੀਂ ਚਮਿੰਦਰ ਜਿਹੜੇ ਜਿਹਦੀ ਪਛਾਣ ਚਮਿੰਦਰ ਹੋਈ ਹੈ ਇਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਇਸ ਜਗ੍ਹਾ ਤੇ ਆ ਜਿਹੜੀ ਤੁਸੀਂ ਦੇਖਿਆ ਇਹ ਸਾਰੀ ਵਾਗਾਂ ਨੂੰ ਜਿਹੜੀ ਸੜਕ ਜਾਂਦੀ ਹੈ 메ਨ ਸੜਕ ਹੈ ਇਹ ਇਹਦੇ ਵਿੱਚ ਜਦੋਂ ਇਸ ਨੇ ਆਪਣੇ ਆਪ ਨੂੰ ਘਿਰਿਆ ਪਾਇਆ ਹੈਗਾ ਤਾਂ ਇਸ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਗੱਲ ਤੇ ਕਿ ਮੋਟਰਸਾਈਕਲ ਤੋਂ ਢਿੱਗਿਆ ਤੇ ਇਸ ਨੇ ਪੁਲਿਸ ਦੀ ਪਾਰਟੀ ਉੱਤੇ ਤਾਬੜ-ਤੋੜ ਫਾਇਰਿੰਗ ਕੀਤੀ ਹੈਗੀ ਹੈ ਜਵਾਬੀ ਫਾਇਰਿੰਗ ਦੇ ਵਿੱਚ ਇਸ ਦੇ ਇੰਜਰੀ ਹੋਈ ਹੈ ਗਨ ਸ਼ਾਟ ਇੰਜਰੀ ਹੋਈ ਹੈ ਤੇ ਇਸ ਨੂੰ ਕਾਬੂ ਕਰ ਦਿੱਤਾ ਗਿਆ ਹੈਗਾ ਕਾਬੂ ਕਰ ਲਿੱਤਾ ਗਿਆ ਹੈਗਾ ਹੁਣ ਤੱਕ ਜੋ ਅਸੀਂ ਮੌਕੇ ਦੇ ਐਫਐਸਐਲ ਟੀਮ ਨੇ ਆ ਕੇ ਆਪਣਾ ਸਾਰਾ ਮੌਕਾ ਮੌਲਾਜਾ ਕੀਤਾ ਹਲੇ ਕਰ ਰਹੀ ਹੈਗੀ ਐ ਉਹਦੇ ਵਿੱਚੋਂ ਇੱਕ 30 ਬੋਰ 30 ਕੈਲੀਬਰ ਬਰੇਟਾ ਮੇਡ ਇਨ ਇਟਲੀ ਦੀ ਜਿਹੜੀ ਇਸ ਤੋਂ ਪਿਸਤਲ ਬਰਾਮਦ ਹੋਈ ਹੈ ਦੋ ਖੋਲ ਉੱਥੇ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਚਲਾਏ ਹੋਏ ਤੇ ਇੱਕ ਮੋਟਰਸਾਈਕਲ ਹੈਗਾ ਬਾਕੀ ਜਿਹੜਾ ਹੈਗਾ ਅਸੀਂ ਇਸ ਤੋਂ ਤੈਨੂੰ ਹੁਣੀ ਅਸੀਂ ਹਸਪੀਟਲ ਇਹਨੂੰ ਸ਼ਿਫਟ ਕਰਾਂਗੇ ਤੇ ਫਿਰ ਅਸੀਂ ਜਿਹੜੀ ਇਹਦੀ ਫਿਰ ਗਹਿਨ ਪੁੱਛਗਿਛ ਹੋਏਗੀ ਫਿਰ ਜਿਹੜੀ ਕੋਈ ਕੀ ਖੁਲਾਸੇ ਹੋਣਗੇ ਉਸ ਨਾਲ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਪਰ ਇੱਥੇ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਲੱਕੀ ਉਬਰਾਈ ਦਾ ਜਿਹੜਾ ਸੈਂਸੇਸ਼ਨਲ ਮਰਡਰ ਹੋਇਆ ਸੀਗਾ ਉਹਦੇ ਵਿੱਚੋਂ ਇੱਕ ਅਕਿਊਜ਼ ਨੂੰ ਅਮਰਸਰ ਰੋਲਰ ਪੁਲਿਸ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਆਪਣੀ ਟੀਮ ਦੇ ਨਾਲ ਉਸ ਨੂੰ ਫੜਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਸਰ ਇਥੇ ਜੈਸੀ ਕੀ ਕਰਨਾ ਸੀ ਤੇ ਦੇਖੋ ਜਿਹੜਾ ਸਾਨੂੰ ਭਰੋਸੇਯੋਗ ਸੂਤਰਾ ਤੋਂ ਇਹੀ ਗੱਲ ਪਤਾ ਲੱਗੀ ਸੀ ਇੱਥੇ ਕੋਈ ਆਪਣਾ ਲੈ ਰਿਆ ਸੀ ਇਹ ਵੀ ਮੂਵਮੈਂਟ ਸੀ ਇਹ ਤਾਂ ਹੁਣ ਪੁੱਛ ਕੇ ਹੀ ਪਤਾ ਲੱਗੇਗਾ ਕਿ ਇੱਥੇ ਇਹਦੇ ਆਣ ਦਾ ਮਕਸਦ ਕੀ ਸੀ ਕੋਈ ਹੋਰ ਵਾਰ ਦਾ ਕਰਨਾ ਚਾਹ ਰਿਹਾ ਸੀ ਜਾਂ ਇੱਥੇ ਕੋਈ ਇਹਦਾ ਹਾਈਡਆਊਟ ਸੀ ਜਿੱਥੇ ਇਹ ਆਣਾ ਉਹ ਇੱਕ ਜਿਹੜਾ ਹੈਗਾ ਤਫ਼ਤੀਸ਼ ਦਾ ਵਿਸ਼ਾ ਹੈਗਾ ਜਿਸ ਤਰ੍ਹਾਂ ਹੀ ਇਹ ਉਸ ਦੇ ਕਾਬਲ ਹੋਏਗਾ ਜੀ ਤਫ਼तीश ਕਰਾਂਗੇ ਉਸ ਹਾਮਨ ਤੁਹਾਨੂੰ ਅਪਡੇਟ ਕਰਦੇ ਸਰ ਇਹ ਨੌਜਵਾਨ ਉਹੀ ਸਿੰਧ ਹੈ ਸਰ ਇਹ ਮੋਡਲ ਟਾਊਨ ਦੇ ਨੇੜੇ ਇੱਕ ਮਿੱਠਾਪੁਰ ਪਿੰਡ ਹੈਗਾ ਉੱਥੋਂ ਰਹਿਣ ਵਾਲਾ ਹੈਗਾ ਇਹ ਲੱਤੀ ਬਰੋਇਨ ਨੂੰ 10-12 ਸਾਲਾਂ ਤੋਂ ਜਾਣਦਾ ਵੀ ਸੀਗਾ ਤੇ ਜੋ ਹਲੇ ਮੁੱਢਲੀ ਪਤਾ ਲੱਗੀ ਹੈ ਗੱਲ ਤੇ ਇਹਨਾਂ ਦੇ ਕਿਸੇ ਕੱਲ ਤੋਂ ਮਤਵਪਦੇ ਸੀ ਜਿਹੜੇ ਇਹਨਾਂ ਦੇ ਬਾਹਰ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਨੇ ਮੈਂ ਉਹਨਾਂ ਦਾ ਨਾਮ ਲੈ ਕੇ ਉਹਨਾਂ ਨੂੰ ਅਜਾਈ 글로ਰੀਫਾਈ ਨਹੀਂ ਕਰਨਾ ਚਾਹੂੰਗਾ ਬਦਮਾਸ਼ਾਂ ਨੂੰ ਪਰ ਅਸੀਂ ਜਿਨ੍ਹਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ ਉਹਨਾਂ ਸਾਰਿਆਂ ਦੇ ਵਿਰੁੱਧ ਵੀ ਸਖਤ ਕਾਰਵਾਈ ਕੀਤੀ ਜਾਊਗੀ ਜਿਹੜਾ ਇਹਦਾ ਦੂਸਰਾ ਸਾਥੀ ਹੈ ਉਸ ਨੂੰ ਵੀ ਸਾਡੇ ਕੋਲੇ ਵਾਈਟਲ ਪ੍ਰੂਫ ਹੈਗੇ ਆ ਉਹਦੇ ਬਾਰੇ ਵੀ ਹਿਮਨ ਇੰਟਰਨੈਸ਼ਨਲ ਦੇ ਟੈਕਨੀਕਲ ਚਾਰजेस ਉਸ ਨੂੰ ਵੀ ਅਸੀਂ 체ਤੀ ਗ੍ਰਫਤਾਰ ਕਰਾਂਗੇ ਸਰ ਸਰ ਇਹ ਇਹ ਉਹੀ ਕਿਊਜ਼ ਹੈਗਾ ਜਿੰਨੇ ਜਿਹਦੇ ਵੱਲੋਂ ਫਾਇਰ ਕੀਤਾ ਗਿਆ ਸੀ ਲੱਕੀ ਉਪਰਾਏ ਦੇ ਉੱਤੇ ਨਹੀਂ ਇਹ ਇਹਦੇ ਵਿੱਚ ਦੋ ਕਿਊਜ਼ ਸੀਗੇ ਇਹਦੇ ਵਿੱਚ ਇਹ ਜਿਹੜਾ ਜਿਹੜਾ ਉਹ ਸਕੂਟਰੀ ਚਲਾ ਰਿਹਾ ਪਰ ਇਹਦੇ ਕੋਲ ਵੀ ਪਿਸਤਲ ਸੀਗੀ ਇਨ ਕੇਸ ਵੀ ਉਹ ਕੋਈ ਫਾਇਰਿੰਗ ਸਾਨੂੰ ਕਰਨੀ ਪੈਂਦੀ ਹੈ ਤੇ ਦੂਜੀ ਕਰਾਂਗੇ ਜੋ ਵਾਲੇ ਮੈਂ ਤੋਂ ਪੁੱਛਿਆ ਇਹਨੇ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ ਕ੍ਰਿਮੀਨਲ ਕੋਡ ਹੈਗਾ ਕੋਈ ਜ਼ਿਆਦਾ ਖਾਸ ਨਹੀਂ ਹੈਗਾ ਪਰ ਹੈਗਾ ਇਹ ਕੋਈ ਕ੍ਰਿਮੀਨਲ ਕੱਦ ਇੱਕ ਕੇਸ ਜੋ ਹਲੇ ਤੱਕ ਪਤਾ ਲੱਗਿਆ ਠੀਕ ਹੈ ਸਰਪੇ ਮਾਜਮ ਰਾਜ ਤੁਸੀਂ